ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸੰਤ ਬਾਬਾ ਸੁਖਦੇਵ ਸਿੰਘ ਜੀ ਮਹਾਰਾਜ ਲਾਹੌਰਾਂ ਸਾਹਿਬ ਵਾਲੇ ਮਹਾਂਪੁਰਸ਼ਾਂ ਦੇ ਸਥਾਨ ਤੇ ਜੋ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਵੇਲੇ ਸਾਰੀ ਸੇਵਾ ਸੰਭਾਲ ਕਰ ਰਹੀ ਹੈ, ਜਿੱਥੇ ਗੁਰੂ ਘਰ ਦੀ ਸੇਵਾ ਵਾਸਤੇ ਦਿਨ ਰਾਤ ਉਤਸ਼ਾਹ ਉਦਮ ਕਰਦੇ ਰਹਿੰਦੇ, ਉੱਥੇ ਜਿੰਨੇ ਆਪਣੇ ਇਲਾਕੇ ਦੇ ਨੇੜੇ ਸਕੂਲ ਨੇ ਉਹਨਾਂ ਨੂੰ ਅਡਾਪਟ ਕੀਤਾ ਹੈ। ਜਿੱਥੇ ਸਮੇਂ-ਸਮੇਂ ਅਨੁਸਾਰ ਜੋ ਵੀ ਉੱਥੇ ਲੋੜ ਹੁੰਦੀ ਹੈ, ਭਾਵੇਂ ਸਰਕਾਰਾਂ ਵੀ ਬੜਾ ਇਸ ਪਾਸੇ ਵੱਲ ਧਿਆਨ ਦੇ ਰਹੀਆਂ, ਉੱਥੇ ਬਹੁਤ ਸਾਰੀਆਂ ਸੰਸਥਾਵਾਂ ਉਹ ਵੀ ਉੱਦਮ ਕਰ ਰਹੀਆਂ ਹਨ ਤਾਂ ਕਿ ਵਿੱਦਿਆ ਨੂੰ ਹੋਰ ਪ੍ਰਫੁੱਲਤ ਕੀਤਾ ਜਾਏ। ਤੇ ਸੰਤ ਬਾਬਾ ਸੁਖਦੇਵ ਸਿੰਘ ਮਹਾਰਾਜ ਸਥਾਨ ਵੱਲੋਂ ਅੱਜ ਬਿਰੜਵਾਲ ਸਕੂਲ ਵਿੱਚ ਬੱਚਿਆਂ ਵਾਸਤੇ ਵਰਦੀਆਂ, ਬੂਟ ਜੋ ਸਿਆਲ ਦੀਆਂ ਵਰਦੀਆਂ ਨੂੰ ਦੇਣ ਵਾਸਤੇ ਇੱਥੇ ਸਾਰੇ ਪਹੁੰਚੇ ਹੈ। ਸੋ ਅਸੀਂ ਅਰਦਾਸ ਕਰਦੇ ਹਾਂ ਜਿੱਥੇ ਇਹਨਾਂ ਸਾਰੇ ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਪਰਮਾਤਮਾ ਟੀਚਰਾਂ ਸਾਰਿਆਂ ਤੇ, ਤਾਂ ਕਿ ਇਹ ਵਧੀਆ ਤਰੀਕੇ ਨਾਲ ਪੜ੍ਹਾ ਸਕਣ ਤੇ ਉਹ ਪੜ੍ਹ ਸਕਣ ਤੇ ਸਾਨੂੰ ਜਿੱਥੇ ਵੀ ਲੋੜ ਹੋਵੇ ਸੇਵਾ ਵਾਸਤੇ ਅਸੀਂ ਹਾਜ਼ਰ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣੀ ਪੰਚਾਇਤ ਵੱਲੋਂ, ਸਕੂਲ ਦੀ ਕਮੇਟੀ ਵੱਲੋਂ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਸਕੂਲ ਨੂੰ ਮਤਲਬ ਕਿ ਸਰਦੀ ਨੂੰ ਦੇਖਦੇ ਹੋਏ ਇਹ ਕੋਟੀਆਂ ਦੇ ਰਹੇ ਨੇ ਬੱਚਿਆਂ ਨੂੰ। ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕੀ ਫਤਿਹ। ਦੇਖੋ, ਕਈ ਸਾਲਾਂ ਤੋਂ ਬਾਬਾ ਜੀ ਨੇ ਸਾਡੇ ਸਕੂਲ ਨੂੰ ਅਡਾਪਟ ਕੀਤਾ ਹੈ। ਪਿਛਲੇ ਸਾਲ ਇਹਨਾਂ ਨੇ ਜਿਵੇਂ ਸਾਨੂੰ ਵਾਟਰ ਕੂਲਰ, ਉਸ ਤੋਂ ਪਿਛਲੇ ਸਾਲ ਵਰਦੀਆਂ, ਇਸ ਸਾਲ ਫੇਰ ਸਾਡੇ ਬੱਚਿਆਂ ਨੂੰ ਵਰਦੀਆਂ। ਇੱਕ ਬਹੁਤ ਚੰਗਾ ਉਪਰਾਲਾ। ਅਸੀਂ ਜਿੰਨੀ ਵੀ ਇਹਨਾਂ ਦੀ ਸਿਫਤ ਕਰੀਏ ਉਨੀ ਘੱਟ ਆ। ਤੇ ਮੈਂ ਆਪਣੇ ਵੱਲੋਂ, ਆਪਣੇ ਸਟਾਫ ਵੱਲੋਂ ਤੇ ਆਪਣੀ ਪੰਚਾਇਤ ਵੱਲੋਂ ਇਹਨਾਂ ਦਾ ਬਹੁਤ ਰਿਣੀ ਆ ਜੀ। ਤੇ ਆਸ ਕਰਦਾ ਇਸੇ ਤਰ੍ਹਾਂ ਆਪਣਾ ਆਸ਼ੀਰਵਾਦ ਵਾਲਾ ਹੱਥ ਸਾਡੇ ਸਿਰ ਤੇ ਰੱਖਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਕੋਲੇ ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਧੰਗੇੜਾ ਵਿਖੇ ਸ਼੍ਰੀਮਾਨ ਬਾਬਾ ਜੀ ਅਲੋਰਾ ਸਾਹਿਬ ਤੋਂ ਸਾਡੇ ਕੋਲੇ ਆਏ ਨੇ ਤੇ ਅਸੀਂ ਬਾਬਾ ਕਸ਼ਮੀਰਾ ਸਿੰਘ ਜੀ, ਅਸੀਂ ਇਹਨਾਂ ਦੇ ਇੱਥੇ ਪਹੁੰਚਣ ਤੇ ਜੀ ਆਇਆਂ ਕਹਿੰਦੇ ਹਾਂ। ਤੇ ਹਰ ਸਾਲ ਇਹ ਸਾਡੇ ਸਕੂਲ ਦੇ ਬੱਚਿਆਂ ਨੂੰ ਵਰਦੀਆਂ ਤੇ ਜੋ ਵੀ ਕੋਈ ਲੋੜ ਹੁੰਦੀ ਹੈ, ਉਹ ਲੋੜਾਂ ਸਾਡੇ ਸਕੂਲ ਦੇ ਬੱਚਿਆਂ ਦੀਆਂ ਪੂਰੀਆਂ ਕਰਦੇ ਨੇ। ਅਸੀਂ ਇਹਨਾਂ ਦੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਆਸ ਕਰਦੇ ਹਾਂ ਅੱਗੋਂ ਤੋਂ ਵੀ ਸਾਡੇ ਸਕੂਲ ਦੇ ਬੱਚਿਆਂ ਨੂੰ ਇਸੇ ਤਰ੍ਹਾਂ ਹੀ ਮਦਦ ਕਰਦੇ ਰਹਿਣਗੇ।
ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਵੇਂ ਕਿ ਅੱਜ ਪਤਾ ਹੀ ਹੈ ਕਿ ਬਾਬਾ ਕਸ਼ਮੀਰਾ ਸਿੰਘ ਜੀ ਗੁਰਦੁਆਰਾ ਲੋਹਰਾ ਸਾਹਿਬ ਤੋਂ ਇੱਥੇ ਉਚੇਚੇ ਤੌਰ 'ਤੇ ਵਿਦਿਆਰਥੀਆਂ ਨੂੰ ਸਰਦੀਆਂ ਦੇ ਬੂਟ, ਜਰਾਬਾਂ, ਵਰਦੀ ਦੇਣ ਆਏ ਨੇ। ਸੋ ਲਗਾਤਾਰ ਇਹ ਉਪਰਾਲਾ ਕਰਦੇ ਰਹਿੰਦੇ ਆ। ਸਾਰਾ ਸਹਿਯੋਗ ਪਿੰਡ ਦੀ ਪਤਵੰਤੇ ਸੱਜਣਾਂ ਵੱਲੋਂ ਵੀ ਕੀਤਾ ਜਾਂਦਾ ਹੈ। ਨਾਲੇ ਸਕੂਲ ਦੀ ਜਿਹੜੀ ਡਿਮਾਂਡ ਹੈ, ਬਾਬਾ ਜੀ ਵੱਲੋਂ ਲਗਾਤਾਰ ਪੂਰੀ ਕੀਤੀ ਜਾ ਰਹੀ ਹੈ। ਪਿਛਲੇ ਕੁਝ ਸਾਲਾਂ ਤੋਂ ਲਗਾਤਾਰ ਵਾਟਰ ਕੂਲਰ ਵੀ ਇਹਨਾਂ ਨੇ ਸਕੂਲ ਦੇ ਵਿੱਚ ਦਿੱਤਾ ਸੀ, ਜਿਹੜਾ ਕਿ ਲਗਾਤਾਰ ਵਿਦਿਆਰਥੀਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਲਈ ਦਿੱਤਾ ਜਾਂਦਾ। ਸੋ ਮੈਂ ਫਿਰ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਉਮੀਦ ਕਰਦਾ ਜੀ ਬਾਬਾ ਜੀ ਲਗਾਤਾਰ ਸਾਡੇ ਨਾਲ ਜੁੜ ਕੇ ਬੱਚਿਆਂ ਨੂੰ ਲਗਾਤਾਰ ਸਹਿਯੋਗ ਕਰਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਬਾਬਾ ਕਸ਼ਮੀਰਾ ਸਿੰਘ ਜੀ ਲਾਹੌਰਾਂ ਵਾਲੇ ਨੇ, ਇਹਨਾਂ ਨੇ ਸਾਡੇ ਸਕੂਲ ਵਿੱਚ, ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿਵੇਂ ਕਿ ਇਹਨਾਂ ਨੇ ਸਾਡੇ ਸਕੂਲ ਦੇ ਵਿੱਚ ਠੰਡੇ ਪਾਣੀ ਦਾ ਕੂਲਰ ਅਤੇ ਇਹਨਾਂ ਨੇ ਸਾਡੇ ਸਕੂਲ ਵਿੱਚ ਵਰਦੀਆਂ, ਬਹੁਤ ਹੀ ਇਨਵੈਟਰ, ਗਰਮੀਆਂ ਦੇ ਵਿੱਚ ਜਿਵੇਂ ਜਵਾਕਾਂ ਨੂੰ ਬਹੁਤ ਹੀ ਕੁਝ ਰਿਫਰੈਸ਼ਮੈਂਟ ਦਾ ਬਹੁਤ ਹੀ ਪ੍ਰਬੰਧ ਕੀਤਾ ਹੋਇਆ ਹੈ। ਇਹਨਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਜਿਵੇਂ ਕਿ ਗਰਮੀਆਂ ਦੇ ਵਿੱਚ ਜਵਾਕਾਂ ਨੂੰ ਠੰਡੇ ਪਾਣੀ ਦੀ ਜ਼ਰੂਰਤ ਹੁੰਦੀ ਹੈ, ਇਹਨਾਂ ਨੇ ਸਾਡੇ ਸਕੂਲ ਵਿੱਚ ਇੱਕ ਵਾਟਰ ਕੂਲਰ ਦਾ ਪ੍ਰਬੰਧ ਕੀਤਾ ਹੈ ਅਤੇ ਨਾਲ ਹੀ ਹੁਣ ਸਾਨੂੰ ਵਰਦੀਆਂ ਦਿੰਦੇ ਹਨ।
ਬੇਟਾ ਜੀ, ਅਡਾਪਟ ਕੀਤਾ ਹੈ?
ਸਾਡੇ ਇਲਾਕੇ ਦੇ ਇਹਨਾਂ ਨੇ 12 ਸਕੂਲ ਅਡੋਪਟ ਕੀਤੇ ਹਨ ਅਤੇ ਇਹਨਾਂ ਦੇ ਸਾਰੇ ਸਕੂਲਾਂ ਨੂੰ ਸਾਨੂੰ ਗੋਦ ਲਿਆ ਹੋਇਆ ਇਹਨਾਂ ਨੇ।
ਸਾਡੇ ਸਕੂਲ 'ਚ ਬਹੁਤ ਕੁਝ ਦਿੱਤਾ ਆ ਉਹਨਾਂ ਨੇ। ਸਾਡੇ ਸਕੂਲ ਨੂੰ ਗੋਦ ਲਿਆ ਹੋਇਆ ਉਹਨਾਂ ਨੇ। ਸਾਡੇ ਸਕੂਲ ਵਿੱਚ ਗਰਮ ਪਾਣੀ ਦੀ ਲੋੜ ਹੋਵੇ, ਠੰਡੇ ਪਾਣੀ ਦੀ ਲੋੜ ਹੋਵੇ, ਇਹਨਾਂ ਨੇ ਸਾਰਾ ਕੁਝ ਦਿੱਤਾ ਹੈ। ਜੇ ਸਾਡਾ ਸਕੂਲ 'ਚ ਕੋਈ ਵੀ ਚੀਜ਼ ਖਰਾਬ ਹੋ ਜਾਏ, ਉਹਨਾਂ ਨੇ ਸਾਰੀ ਚੀਜ਼ਾਂ ਠੀਕ ਕਰਵਾਈਆਂ ਨੇ। ਉਹਨਾਂ ਨੇ ਸਾਡੇ ਸਕੂਲ 'ਚ ਜੈਕਟਾਂ ਸਾਰਾ ਕੁਝ ਦਿੱਤਾ ਆ। ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ।
ਜਥੇਦਾਰ ਬਾਬਾ ਕਸ਼ਮੀਰਾ ਸਿੰਘ ਜੀ ਨੇ ਸਾਡੇ ਸਕੂਲ ਵਿੱਚ ਜੈਕਟ ਦਿੱਤੀਆਂ ਨੇ। ਉਹਨਾਂ ਨੇ ਸਾਡੇ ਸਕੂਲ ਨੂੰ ਅਡੋਪਟ ਕੀਤਾ ਹੋਇਆ ਅਤੇ ਹੈ ਨਾ, ਜੇ ਠੰਡੇ ਪਾਣੀ ਦੀ ਲੋੜ ਹੁੰਦੀ ਆ, ਉਹ ਠੰਡਾ ਪਾਣੀ ਵੀ ਉਹ ਫਿਲਟਰ ਲਗਵਾਏ ਜਾਂਦੇ ਆ ਅਤੇ ਹੈ ਨਾ ਉਹਨਾਂ ਨੇ ਜੈਕਟ ਦਿੱਤੀਆਂ ਨੇ। ਉਹ ਸਾਡੇ ਸਕੂਲ ਦਾ ਜੇ ਕੋਈ ਫਰਨੀਚਰ ਖਰਾਬ ਹੋ ਜਾਂਦਾ, ਉਹ ਠੀਕ ਕਰਾਉਂਦੇ ਆ।
ਸਾਡੇ ਸਕੂਲ ਲਈ ਜਥੇਦਾਰ ਬਾਬਾ ਕਸ਼ਮੀਰਾ ਸਿੰਘ ਜੀ ਨੇ ਸਾਡੇ ਸਕੂਲ ਨੂੰ ਬਹੁਤ ਕੁਝ ਦਿੱਤਾ, ਜਿਵੇਂ ਕਿ ਵਰਦੀਆਂ, ਜਿਵੇਂ ਸਾਨੂੰ ਹੈ ਨਾ ਗਰਮ ਪਾਣੀ ਲਈ ਇੰਤਜ਼ਾਮ ਕੀਤੇ ਨੇ ਉਹਨਾਂ ਨੇ, ਠੰਡੇ ਪਾਣੀ ਲਈ ਇੰਤਜ਼ਾਮ ਕੀਤੇ ਨੇਗੇ। ਉਹ ਸਾਨੂੰ ਗਰਮੀ ਵਿੱਚ ਵਰਦੀਆਂ ਦਿੰਦੇ ਸਨ, ਗਰਮੀਆਂ ਵਾਲੀਆਂ ਵਰਦੀਆਂ, ਅਤੇ ਸਿਆਲਾਂ ਵਿੱਚ ਸਿਆਲਾਂ ਵਾਲੀਆਂ ਵਰਦੀਆਂ ਦਿੰਦੇ ਸਨ। ਉਹਨਾਂ ਨੇ ਸਾਨੂੰ ਜਿਹੜੀ ਵੀ ਸਕੂਲ ਵਿੱਚ ਸਹੂਲਤ ਚਾਹੀਦੀ ਹੈ।